ਮੈਂ ਕਿਹਾ ਸਾਰਾ ਬਾਗ ਬਾਲਾ ਸਰ ਫਾਰਮ ਬਾਦਲ ਫਾਰਮ ਸਾਰਾ ਹੁਣ ਤੁਹਾਡੇ ਜੰਮੇ ਆ ਆ ਪਸ਼ੂ ਉਹਨਾਂ ਨੇ ਜਾਨਵਰ ਰੱਖੇ ਸਾਰਾ ਕੁਝ ਰੱਖਿਆ ਉਹਨਾਂ ਕੋਲੇ ਉਹ ਕਹਿੰਦੇ ਜੀ ਮੈਂ ਇੱਕ ਸ਼ਰਤ ਤੇ ਆ ਕੰਮ ਕਰੂ ਮੈਂ ਕਿਹਾ ਜੀ ਦੱਸੋ ਕੀ ਸ਼ਰਤ ਹੈ ਤੁਹਾਡੀ ਉਹ ਕਹਿੰਦੇ ਜਿਹੜੀ ਆਮਦਨ ਆਊਗੀ ਸੇਲ ਹੋਊਗੀ ਉਹ ਮੇਰੀ ਜਿਹੜਾ ਖਰਚਾ ਹੋਊਗਾ ਉਹ ਤੇਰਾ ਮੈਂ ਕਿਹਾ ਮੈਂ ਕਿਹਾ ਚਲੋ ਠੀਕ ਹੈ ਜੀ ਸੋ ਜਿਹੜਾ ਖਰਚਾ ਸੀ ਉਹ ਮੈਂ ਕਰਦਾ ਸੀ ਜਿੰਨੀ ਸੇਲ ਆਉਂਦੀ ਸੀ ਸਾਰਾ ਪੈਸਾ ਸ਼ਾਮ ਤੱਕ ਆਪਣੇ ਕੋਲੇ ਬਿਲਾ ਲੈਂਦੇ ਸੀ ਮੰਗਾ ਲੈਂਦੇ ਸੀ ਫਿਰ ਉਹ ਕੀ ਕਰਦੇ ਸੀ ਇੱਥੇ ਬਹਿ ਜਾਂਦੇ ਇਕੱਠੀ ਜਿਹੜੀ ਕੋਈ ਲੜਕੀ ਆਉਂਦੀ ਕਿਸੇ ਮੇਰੇ ਕੋਲੇ ਐਡਮਿਸ਼ਨ ਵਾਸਤੇ ਪੈਸਾ ਨਹੀਂ ਲਓ 20000 ਰੁਪਇਆ ਹਸਪਤਾਲ 'ਚ ਸਾਡੇ ਪੈਸੇ ਦੀ ਕਮੀ ਹੋਣ ਦੇ ਦਿਓ ਸਾਰਾ ਪੈਸਾ ਉਹਨਾਂ ਨੇ ਉਵੇਂ ਹੀ ਵੰਡ ਦਿੰਦੇ ਸੀ ਲਗਾਤਾਰ ਜਿੰਨੇ ਦਿਨ ਰਹਿ ਆ ਅੱਛਾ ਉਹਨਾਂ ਦੇ ਜਾਣ ਦੇ ਬਾਅਦ ਉਹ ਸਾਰੀ ਸੰਗਤ ਹੁਣ ਮੇਰੇ ਕੋਲ ਆਉਣ ਲੱਗ ਗਈ ਕਹਿੰਦੇ ਬਾਦਲ ਸਾਹਿਬ ਦਿੰਦੇ ਹੁੰਦੇ ਸੀ ਤੁਸੀਂ ਵੀ ਦਿਆ ਕਰੋ ਦੇਖੋ ਉਹਨਾਂ ਦੀ ਸੋਚ ਕੀ ਸੀ ਉਹਨਾਂ ਨੇ ਸਾਰਾ 쿠ਸ਼ੀ ਦੂਜੀ ਗੱਲ ਮੈਂ ਤੁਹਾਨੂੰ ਉਹਨਾਂ ਨੂੰ ਦੱਸਣਾ ਚਾਹਣਾ ਹੈ ਉਹਨੇ ਲਾਈਫ ਛੋਟ ਬਹੁਤ ਐਕਸਪੀਰੀਅੰਸ ਹੈ ਜਦੋਂ ਕੋਵਿਡ ਸੀ ਜਦੋਂ ਕੋਵਿਡ ਹੋਇਆ ਉਦੋਂ ਦਾ ਕੋਈ ਘਰੋਂ ਨਹੀਂ ਨਿਕਲਦਾ ਸੀ ਡਰਦਾ ਸੀ ਐਂ ਲੱਗਦਾ ਸੀ ਕਿਤੇ ਕੋਲ ਦੇਖ ਵੀ ਲਈਏ ਤਾਂ ਬੰਦਾ ਮਰ ਜਾਊਗਾ ਉਹ ਕਹਿੰਦੇ ਕਿਵੇਂ ਮੈਂ ਸੰਭਾਲਾਂ ਜੇ ਉਹਨਾਂ ਸੇਵਾ ਭਾਵਨਾ ਉਹ ਹਰ ਰੋਜ਼ ਡੀਸੀ ਮੁਕਸਰ ਨੂੰ ਫੋਨ ਕਰਦੇ ਸੀ ਕਿ ਲਿਸਟ ਮੰਗਾਉਂਦੇ ਸੀ ਅੱਜ ਮੁਕਸਰ ਜ਼ਿਲ੍ਹੇ 'ਚ ਕਿਹਨੂ-ਕਿਨੂ ਕੋਵਿਡ ਹੋਇਆ ਕਿਉਂਕਿ ਉਦੋਂ ਹਰ ਬੰਦੇ ਦਾ ਨਾਂ ਆਉਂਦਾ ਸੀ ਤੇ ਉਹ ਅੱਛਾ ਉਹਦਾ ਲਿਸਟ ਬਣਾ ਕੇ ਉਹਦਾ ਨੰਬਰ ਮੰਗਾ ਕੇ ਫਿਰ ਟੈਲੀਫੋਨ ਕਰਦੇ ਸੀ ਕਿ ਦੱਸ ਕਾਕਾ ਤੈਨੂੰ ਕਿਸੇ ਦੀ ਲੋੜ ਹੈ ਜੇ ਤੁਹਾਡੇ ਘਰੇ ਰੋਟੀ ਨਹੀਂ ਪੱਕਦੀ ਮੈਂ ਰੋਟੀ ਭੇਜੂੰਗਾ ਤੇ ਦਵਾਈ ਉਦੋਂ ਦਵਾਈਆਂ ਵੀ ਨਹੀਂ ਮਿਲਦੀਆਂ ਕਈ ਕਈ ਵਾਰ ਇੰਜੈਕਸ਼ਨ ਨਹੀਂ ਮਿਲਦੇ ਹੁੰਦੇ ਸੀ ਫਿਰ ਉਹਨਾਂ ਨੇ ਸਾਰੇ ਲੱਭ ਕੇ ਇੰਜੈਕਸ਼ਨ ਲੱਭ ਕੇ ਦਵਾਈਆਂ ਇੱਥੇ ਟੀਮਾਂ ਕਰੇ ਬਣਾਈਆਂ ਸੀ ਲਗਾਤਾਰ ਕੋਵਿਡ ਦੇ ਟਾਈਮ ਕਿਉਂਕਿ ਬਾਕੀ ਪੰਜਾਬ ਤੋਂ ਨਹੀਂ ਕਰ ਸਕਦੇ ਕਦੇ ਮੈਂ ਮੁਕਸਰ ਜ਼ਿਲ੍ਹੇ ਨੂੰ ਮੈਂ ਦਾ ਸੰਭਾਲਾ ਦੇਖੋ ਆ ਹੈ ਲੀਡਰਸ਼ਿਪ ਸਹੀ ਮene ਤੇ ਉਹ ਸਿਆਸਤ ਵਿੱਚ ਸੇਵਾ ਕਰਨ ਵਾਸਤੇ ਆਏ ਦੇਖੋ ਜਿੰਨੀ ਉਹਨਾਂ ਕੋਲੇ ਬੈਕਗ੍ਰਾਉਂਡ ਸੀ ਉਹਨਾਂ ਦਾ ਮਤਲਬ ਇੱਥੇ ਆਏ ਸੇਵਾਕ ਅੱਜ ਕੱਲ ਸਿਆਸਤ ਚ ਆਉਂਦੇ ਆ ਪਾਵਰ ਵਾਸਤੇ ਉਹਨਾਂ ਨੂੰ ਉਹਨਾਂ ਵਾਸਤੇ ਪਾਵਰ ਹੈ ਹੀ ਨਹੀਂ ਸੀ ਸਵੇਰੇ ਨਿਕਲ ਜਾਂਦੇ ਜੇ ਪੰਜਾਬ ਦੇ ਵਿੱਚ ਤੁਸੀਂ ਸਾਰੇ ਜਾਣਦੇ ਹੋ ਕਿਤੇ ਗੜੇ ਪਏ ਹੋਣ ਲੋਕਾਂ ਨੂੰ ਬਾਅਦ ਚ ਪਤਾ ਲੱਗਦਾ ਸੀ ਸਵੇਰੇ ਉਹ ਆਪ ਖੇਤ ਹੁੰਦੇ ਸੀ ਕਿ ਥੋੜੇ ਗੜੇ ਪੈ ਕੇ ਪਿੰਡ ਆਲੇ ਬਾਅਦ ਚ ਆਉਂਦੇ ਸੀ ਸੀ ਉਹਨਾਂ ਦਾ ਜਿਹੜੇ ਜੀਵਨ ਹੈ ਅੱਜ ਸਾਰੀ ਪਾਰਟੀ ਇਕੱਠੀ ਹੈ ਸਾਰੇ ਪੋਲੀਟਿਕਲ ਪਾਰਟੀ ਸਾਰੀਆਂ ਬੈਠੀਆਂ ਮੈਨੂੰ ਲੱਗਦਾ ਇੱਕੋ ਗੱਲ ਗਾਣਾ ਐ ਸੀ ਨਾ ਕਿਤੇ ਕਿਤੇ ਰੱਬ ਪੈਦਾ ਕਰਦਾ ਬਾਦਲ ਵਰਗਾ ਇਨਸਾਨ ਮੈਂ ਐ ਨਹੀਂ ਕਹ ਰਿਹਾ ਕਿ ਮੇਰੇ ਪਿਤਾ ਉਹਦਾ ਸਾਰਿਆਂ ਦੇ ਹਰ ਇਨਸਾਨ ਨੂੰ ਆਪਣੇ ਪਿਤੇ ਪਿਤਾ ਜੀ ਵਾਸਤੇ ਸਾਰਾ ਲਾਭ ਹੁੰਦੀ ਹੈ ਪਰ ਮੈਂ ਸਹੀ ਕਹਿਣਾ ਕਿਤੇ ਕਿਤੇ ਰੱਬ ਕਰਦਾ ਹੈ ਬਾਦਲ ਸਾਹ ਵਰਗਾ ਇਨਸਾਨ ਕਿਸੇ ਪਾਰਟੀ ਦੇ ਪੁੱਛ ਲੋ ਅਕ੍ਰੋਸ ਪਾਰਟੀ ਲਾਈਨ ਉਹਨਾਂ ਚ ਇੱਕ ਤਾਂ ਗੁੱਸਾ ਨਹੀਂ ਸੀ ਇੱਕ ਰਿਵੈਂਜ ਫੁੱਲ ਨਹੀਂ ਸੀ ਉਹ ਤਾਂ ਮੈਂ ਸਹੀ ਮੈਨੂੰ ਤਾਂ ਦੱਸਾਂ ਜਦੋਂ ਮੈਂ ਸਿਆਸਤ ਚ ਆਇਆ ਉਦੋਂ ਮੈਨੂੰ ਵੀ ਮੈਂ ਥੋੜਾ ਹੋਰ ਸੀ ਪਰ ਜਦੋਂ ਉਹਨਾਂ ਦੇ ਥੱਲੇ ਕੰਮ ਕੀਤਾ 15 ਸਾਲ 10 ਸਾਲ ਬਿਲਕੁਲ ਹੀ ਚੇਂਜ ਮੈਂ ਇਕੱਲਾ ਬੈਠੇ ਬੈਠੇ ਮੀਟਿੰਗ ਦੇਖਦਾ ਰਹਿੰਦਾ ਸੀ ਕਿ ਲੋਕੀ ਤਤੇ ਉਬਲਦੇ ਆਉਂਦੇ ਸੀ ਕਮਰੇ ਚ ਐਂ ਬਰਫ਼ ਵਾਂਗੂ ਠੰਡੇ ਜਾਂਦੇ ਸੀ 5 ਮਿੰਟ 'ਚ ਉਬਲਦੇ ਆਉਂਦੇ ਸੀ ਕਈ ਵਾਰ ਜਹਦਰ ਸੜਾਣੀ ਕੀਤਾ ਨਹੀਂ ਕਿ ਬਸ ਗੱਲਾਂ ਦੀ ਅੱਛਾ ਹੁਣ ਮੈਨੂੰ ਜਿਹੜੇ ਆਉਂਦੇ ਸੀ ਉਹਨੂੰ ਐਂ ਨਹੀਂ ਪਤਾ ਸੀ ਆਏ ਕਿਸ ਵਾਸਤੇ ਆ ਦੇਖੋ ਆ ਇੱਕ ਬਹੁਤ ਵੱਡੀ ਗੱਲ ਹੈ ਜੇ ਕੋਈ ਕਿਸੇ ਨੇ ਉਹਨਾਂ ਦੇ ੱਤਕਾ ਕੀਤਾ ਕਈ ਪੋਲੀਟਿਕਲ ਸਾਡੇ ਦੇ ਪਰਚੇ ਵੀ ਕੀਤੇ ਗਏ ਮੇਰੀ ਮਦਰ ਨੂੰ ਵੀ ਆਂਦਾ ਕੀਤਾ ਗਿਆ ਜਦੋਂ ਸਾਡੀ ਵਾਰੀ ਆਈ ਉਹ ਜੋਸ਼ ਚੜ ਜਾਂਦਾ ਕਿ ਕਰੀਏ ਕਿ ਨਾ ਨਾ ਬਿਲਕੁਲ ਨਹੀਂ ਅੱਜ ਦੇਖੋ ਕੀ ਹੋ ਰਿਹਾ ਇੱਕ ਉਹਨਾਂ ਦੀ ਮੈਨੂੰ ਇੱਕ ਹੋਰ ਗੱਲ ਮੈਨੂੰ ਦੱਸੀ ਕਹਿੰਦਾ ਜੀ ਸੁਖਵੀਰ ਜਦੋਂ ਬੰਦਾ ਪਾਵਰ 'ਚ ਹੋਵੇ ਨਾ ਉਹ ਤੋਂ ਵੱਧ ਤੋਂ ਵੱਧ ਤੂ ਸੰਬੰਧ ਜੋੜ ਲੋਕਾਂ ਨਾਲ ਉਹ ਮੌਕਾ ਹੁੰਦਾ ਰੱਬ ਨੇ ਦਿੱਤਾ ਹੈ ਪਾਵਰ ਨੂੰ ਦੁਸ਼ਮਣੀ ਵਧਾਉਣ ਵਾਸਤੇ ਨਾ ਵਰਤੋ ਪਾਵਰ ਨੂੰ ਦੋਸਤੀ ਵਧਾਉਣ ਵਾਸਤੇ ਵਰਤੋ ਆ ਦੇਖੋ ਇੱਕ ਉਹਨਾਂ ਦੀ ਸੋਚ ਸੀ ਅੱਜ ਕੱਲ ਜਿਹੜੇ ਆਉਂਦੇ ਐ ਉਹ ਦੁਸ਼ਮਣੀ ਵਧਾਉਣ ਵਾਸਤੇ ਜਿਹੜਾ ਅੱਜ ਦਾ ਮੁੱਖ ਮੰਤਰੀ ਹੈ ਉਹਨੇ ਮੈਨੂੰ ਲੱਗਦਾ ਐ 올 ਪਾਰਟੀ ਦੁਸ਼ਮਣੀ ਕਰ ਚੁੱਕਿਆ ਐ ਮੈਨੂੰ ਲੱਗਦਾ ਜੇ ਕੋਈ ਹਟ ਗਿਆ ਕੋਈ ਵੀ ਹਟ ਗਿਆ ਸਾਰੀ 올 ਪਾਰਟੀਆਂ ਇਹਦੇ ਮਗਰ ਲੱਗਣਗੀਆਂ ਮੈਨੂੰ ਲੱਗਦਾ ਕਿਉਂਕਿ ਉਹ ਐ ਜਦ ਹੁੰਦਾ ਨਾ ਕੱਪੜਿਆਂ ਚੋਂ ਬਾਹਰ ਆਏ ਪਏ ਸਹੀ ਮਿਹਣੇ ਤੇ ਜੇ ਕਿਹਾ ਜਾਏ ਮੈਲਾ ਹਾਰਵਰਡ ਯੂਨੀਵਰਸਿਟੀ ਦੁਨੀਆ ਦੀ ਸਭ ਤੋਂ ਵੱਡੀ ਯੂਨੀਵਰਸਿਟੀ ਹੈ এডੂਕੇਸ਼ਨ ਦੀ ਮੈਂ ਕਹਿੰਨਾ ਪੋਲੀਟਿਕਲ ਯੂਨੀਵਰਸਿਟੀ ਜੇ ਹੈ ਕੋਈ ਉਸਤਾ ਪ੍ਰਕਾਸ਼ ਸਿੰਘ ਬਾਦਲ ਹੈ ਜਿੱਥੇ ਉਹਨਾਂ ਥੱਲੇ ਰਹਿ ਕੇ ਜੇ ਕੋਈ ਸਿੱਖ ਸਕਦਾ ਮੈਂ ਬਾਦਲ ਸਾਹਿਬ ਤੇ ਚੌਦੀ ਦੇਵ ਲਾਲ ਦੇ ਰਿਸ਼ਤੇ ਬਾਰੇ ਇੱਕ ਕਹਾਣੀ ਦੱਸਣਾ ਚਾਹਣਾ ਜਦੋਂ ਚੋਇ ਸਾਬ ਜਦੋਂ ਵੱਡੇ ਚੌਦੀ ਸਾਹਿਬ ਆ ਵਾਈਸ ਪ੍ਰੈਜ਼ੀਡੈਂਟ ਬਣੇ ਸੇਮ ਮੈਨੇ ਤੇ ਜਦੋਂ ਸਾਰੇ ਦੇਸ਼ ਨੇ ਉਹਨਾਂ ਨੂੰ ਪ੍ਰਧਾਨ ਮੰਤਰੀ ਵਾਸਤੇ ਚੁਣ ਲਿਆ ਸੀ ਕਿਉਂਕਿ ਉਹ ਇਲੈਕਸ਼ਨ ਉਹਨਾਂ ਨੇ ਜਿਤਾਇਆ ਤੇ ਉਹਨਾਂ ਨੇ ਖੜਾ ਕੀਤਾ ਜੇ ਪਹਿਲੀ ਵਾਰ ਹੋਣਾ ਹੈ ਹਿੰਦੁਸਤਾਨ ਦੀ ਦੁਨੀਆ ਦੇ ਇਤਿਹਾਸ ਵਿੱਚ ਲੋਕੀ ਕਹਿੰਦੇ ਤੁਸੀਂ ਪ੍ਰਧਾਨ ਮੰਤਰੀ ਬਣੋ ਕਹਿੰਦੇ ਮੈਂ ਨਹੀਂ ਬਣਾ ਤੇ ਮੈਨੂੰ ਯਾਦ ਹੈ ਉਦੇ ਬਾਅਦ ਮੈਂ ਬਾਦਲ ਸਾਹਿਬ ਨਾਲ ਕੁ ਦਿਨ ਮਿਲਣ ਗਿਆ ਉਹਨਾਂ ਨੂੰ ਜਦੋਂ ਵਾਈਸ ਪ੍ਰੈਜ਼ੀਡੈਂਟ ਹਾਊਸ ਵਾਈਸ ਪ੍ਰਾਈਮ ਮਿਨਿਸਟਰ অর ਡਿਪਟੀ ਪ੍ਰਾਈਮ ਮਿਨਿਸਟਰ ਦੇ ਹਾਊਸ ਤੇ ਉਹਨਾਂ ਨੇ ਬਾਦਲ ਸਾਹਿਬ ਦਾ ਚੋਇਦ ਸਾਹਿਬ ਦਾ ਟੈਲੀਫੋਨ ਆਇਆ ਬਾਦਲ ਸਾਹਿਬ ਨੂੰ ਮੈਨੂੰ ਆਕੇ ਮਿਲੋ ਇਮੀਡੀਏਟਲੀ ਤੇ ਮੈਨੂੰ ਨਾਲ ਲੱਗੇ ਮੈਂ ਨਾਲ ਬੈਠਾ ਸੀ ਉਹਨਾਂ ਦੇ ਬਾਦਲ ਸਾਹਿਬ ਨੂੰ ਕਹਿਣ ਲੱਗੇ ਬਾਦਲ ਸਾਹਿਬ ਤੁਹਾਨੂੰ ਮੈਂ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ ਉਹ ਕਹਿੰਦੇ ਜੀ ਮੈਂ ਤਾਂ ਐਮਪੀ ਵੀ ਨਹੀਂ ਆ ਮੈਂ ਕਿਵੇਂ ਬਣੂੰਗਾ ਪ੍ਰਧਾਨ ਮੰਤਰੀ ਮੈਨੂੰ ਲੱਗਾ ਉਹਦਾ ਵੀਪੀ ਸਿੰਘ ਨਾਣਾਈ ਮੈਨੂੰ ਲੱਗਾ ਪੂਰੀ ਸੰਬੰਧੀ ਠੀਕ ਸੀ ਉਹ ਕਹਿੰਦੇ ਜੀ ਹੁਣੀ ਅਸਾਮ ਤੋਂ ਇੱਕ ਰਾਜ ਸਭਾ ਦੀ ਸੀਟ ਖਾਲੀ ਹੋਈ ਹੈ ਅਸਾਈ ਤੁਹਾਨੂੰ ਦਿੰਨੇ ਆਂ ਬਸ ਉਹਦੇ ਬਾਅਦ ਤੁਹਾਨੂੰ ਆਉਣ ਸਾਰੋ ਤੁਹਾਨੂੰ ਪ੍ਰਧਾਨ ਮੰਤਰੀ ਬਣ ਸਕਦੇ ਮੈਂ ਪੰਜਾਬ ਨਹੀਂ ਛੱਡਣਾ ਜੀ ਨਹੀਂ ਨਹੀਂ ਮੈਂ ਤੁਹਾਨੂੰ ਬਣਾਉਣਾ ਹੀ ਬਣਾਉਣਾ ਪ੍ਰਧਾਨ ਮੰਤਰੀ ਮਜ਼ਾ ਖੇੜਾ ਚਲਾ ਕੇ ਬਾਦਲ ਸਾਹਿਬ ਉਧਰ ਛੁਟਕੇ ਆਏ ਉਹਨੇ ਤਾਂ ਮਨ ਬਣਾ ਲਿਆ ਸੀ ਕਿ ਬਾਦਲ ਸਾਹਿਬ ਨਾਲ ਹੀ ਬੈਠਾ ਸੀ ਜਿਹੜੀ ਸਾਹਮਣੇ ਦੇਖੋ ਇਹ ਜਿਆ ਸਮੰਦ ਸੀ ਮੈਂ ਇੱਕ ਹੋਰ ਦੇਖਿਆ ਬਾਦਲ ਸਾਹਿਬ ਜੇਲ ਸੀ ਚੌਦੀ ਸਾਹਿਬ ਮੁੱਖ ਮੰਤਰੀ ਸੀ ਤੇ ਉਹ ਵਾਈਸ ਪ੍ਰੈਜ਼ੀਡੈਂਟ ਸੀ ਪਰ ਉਹ ਵਾਈਸ ਪ੍ਰਾਈਮ ਮਿਨਿਸਟਰ ਪਰ ਡਿਪਟੀ ਪ੍ਰਾਈਮ ਮਿਨਿਸਟਰ ਬਣੇ ਜਿਉ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਸੁਖਬੀਰ ਸਿੰਘ ਸੁਖਬੀਰ ਮਿਲਣ ਆਇਆ ਸਾਰੀਆਂ ਮੀਟਿੰਗਾਂ ਬੰਦ ਕਰਕੇ ਹਾਂ ਸੁਖਬੀਰ ਕੋਈ ਕੰਮ ਤਾਂ ਨਹੀਂ ਕਿ ਕੋਈ ਪ੍ਰੋਬਲਮ ਤਾਂ ਨਹੀਂ ਕਈ ਵਾਰ ਕੈਬਨਿਟ ਮੀਟਿੰਗਾਂ ਨੂੰ ਬੰਦ ਕਰਕੇ ਨਾ ਸਟੇਟ ਦੇ ਡਿਪਟੀ ਮੈਸੇਜ ਹੀ ਦਿੰਦੇ ਕਿ ਆ ਛੱਡ ਦੇ ਮੇਰੇ ਮਾਤਾ ਜੀ ਜੇ ਕੋਈ ਕੰਮ ਵੀ ਕਹਿੰਦੇ ਸੀ ਬੀਬੀ ਜੀ ਕੋਈ ਬਾਦਲ ਸਾਹਿਬ ਜੇਲ ਸੀ ਜੇ ਕੰਮ ਵੀ ਕਹਿੰਦੇ ਸੀ ਟੈਲੀਫੋਨ ਕਰਦੇ ਸੀ ਉਹਨਾਂ ਦੇ ਪੀਏ ਨੂੰ ਕਿ ਜੀ ਬੀਬੀ ਜੀ ਨੇ ਗੱਲ ਕਰਨੀ ਹੈ ਉਹ ਪੁੱਛਦੇ ਬੀਬੀ ਜੀ ਹੈ ਕਿੱਥੇ ਉਹ ਕਹਿੰਦੇ ਨੌ ਸਟ ਉਹਨ ਕੋਈ ਮੈਂ ਆਉਣਾ ਉਹ ਕਹਿੰਦੇ ਕਹਿੰਦਾ ਸਾਡਾ ਰਿਸ਼ਤਾ ਹੀ ਹੈ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਸਾਡਾ ਘਰ ਹੈ ਦੇਖੋ ਆ ਆ ਰਿਸ਼ਤੇ ਹੁੰਦੇ ਆ ਆ ਦੇਖੋ ਪੀੜੀਆਂ ਦੇ ਪੀੜੀਆਂ ਰਿਸ਼ਤੇ ਚੱਲ ਰਹੇ ਆ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਜੀ ਜਦੋਂ ਬਾਦਲ ਸਾਹਿਬ ਦੀ ਸਰਕਾਰ ਹੁੰਦੀ ਹੈ ਹਰਿਆਣੇ ਦੇ ਲੋਕ ਕਹਿੰਦੇ ਕਿ ਸਾਡੀ ਸਰਕਾਰ ਹੈ ਜਦੋਂ ਹਰਿਆਣਾ ਦੀ ਆਪ ਜੀ ਦੀ ਸਰਕਾਰ ਹੁੰਦੀ ਹੈ ਸਾਰੇ ਬੈਠੇ ਆ ਸਾਰੇ ਕਹਿੰਦੇ ਕਿ ਸਾਡੀ ਸਰਕਾਰ ਹੈ ਸਾਰੇ ਬੰਦੇ ਜਦੋਂ ਖੁਸ਼ ਹੋ ਜਾਂਦੇ ਇਹਦੇ ਅੰਮ ਫਿਰਦੇ ਆ ਕਿ ਹੁੰਦਾ 24 ਸੱਤ ਤੁਹਾਡੀ ਸਰਕਾਰ ਹੈ ਆ ਰਿਸ਼ਤੇ ਹੈ ਅਬ ਸਹੀ ਮੈਨੇ ਤੇ ਉਹਨਾਂ ਦੀ ਜ਼ਿੰਦਗੀ ਜਿਹੜੀ ਸੀ ਨਾ ਮੈਂ ਕਹਿੰਦਾ ਆਪਾਂ ਕੱਲੀ ਉਹ ਜ਼ਿੰਦਗੀ ਤੇ ਆਪਾਂ ਪ੍ਰੇਣਾ ਲੈ ਕੇ ਉਸ ਜ਼ਿੰਦਗੀ ਦੇ ਸਫ਼ਰ ਤੇ ਚੱਲਦੇ ਰਹੀ ਹੈ ਜਿਵੇਂ ਉਹਨਾਂ ਨੇ ਚੁਕਾਈ ਹੈ ਸ਼੍ਰੋਮ ਨਹੀਂ ਇਕਾਲੀ ਦਲ ਨੂੰ ਕੋਈ ਪਿੱਛੇ ਨਹੀਂ ਸਿੱਟ ਸਕਦਾ ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦੀ ਜਾਇਦਾਦ ਨਹੀਂ ਆ ਕੌਮ ਦੀ ਜਾਇਦਾਦ ਹੈ ਤੁਹਾਡੇ ਬਜ਼ੁਰਗਾਂ ਦੀ ਖੂਨ ਪਸੀਨੇ ਨਾਲ ਸਿਚੀ ਹੋਈ ਪਾਰਟੀ ਹੈ ਤੇ ਮੈਂ ਮੈਨੂੰ ਸੇਵਾ ਦਿੱਤੀ ਹੈ ਬਖਸ਼ੀਆ ਸਾਰਿਆਂ ਨੇ ਮੈਂ ਕੋਸ਼ਿਸ਼ ਕਰੂੰਗਾ ਦੇਖੋ ਵੱਡੇ ਬਾਦਲ ਸਾਹਿਬ ਬੰਨਾ ਇੰਪੋਸੀਬਲ ਹੈ ਪਰ ਉਹਨਾਂ ਦੀ ਉਹਨਾਂ ਦੀ ਸੋਚ ਤਰਫ ਜਾਣਾ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਹਾਂ ਮੈਂ ਕੋਸ਼ਿਸ਼ ਕਰੂੰ ਜਿਵੇਂ ਉਹਨਾਂ ਨੇ ਹਰ ਚੀਜ਼ ਸੈਕਰੀਫਾਈਜ਼ ਵੀ ਕੀਤੀ ਆਪਣੀ ਕੌਮ ਖਾਤਰ ਆਪਣੇ ਸੂਬੇ ਖਾਤਰ ਆਪਣੀ ਪਾਰਟੀ ਖਾਤਰ ਜੇ ਕਿਤੇ ਵੀ ਲੋੜ ਪਏ ਮੈਂ ਪਿੱਛੇ ਨਹੀਂ ਹਟੂੰਗਾ ਮੈਂ ਸਾਰੇ ਆਪਣੇ ਵਰਕਰ ਨੁਮਾਇंदे ਜਿੱਥੇ ਬੰਦੀ ਆਈ ਆਪਣੇ ਪੰਜਾਬ ਦੇ ਕੋਨੇ ਕੋਨੇ ਤੋਂ ਸਾਰਿਆਂ ਨੂੰ ਇੱਕੋ ਇੱਕ ਬੇਨਤੀ ਕਰਦਾ ਹਾਂ ਸੱਚੀ ਸ਼ਰਧਾਂਜਲੀ ਆਪਣੇ ਬਾਪੂ ਵਾਸਤੇ ਬਾਪੂ ਬਾਦਲ ਵਾਸਤੇ ਆਈ ਹੋਗੀ ਕਿ ਜਿਹੜੇ ਲੋਕ ਆਪਾਂ ਤੋਂ ਵਿਛੜ ਵੀ ਗਏ ਐ ਉਹਨਾਂ ਉਹਨਾਂ ਦਾ ਪਿਆਰ ਜੋ ਉਹਨਾਂ ਨਾਲ ਜੋ ਉਹਨਾਂ ਨੇ ਬਾਪੂ ਬਾਦਲ ਨੇ ਉਹਨਾਂ ਨਾਲ ਪਿਆਰ ਕੀਤਾ ਉਸ ਪਿਆਰ ਨੂੰ ਦੇਖ ਕੇ ਹੀ ਸਾਰੀ ਕੌਮ ਇਕੱਠੇ ਹੋਈ ਏ ਝੰਡੇ ਥੱਲੇ ਇਕੱਠੇ ਹੋਈ ਏ ਏਕਤਾ ਚੀ ਤਾਕਤ ਆਪਣੀ ਏਕਤਾ ਚੀ ਤਾਕਤ ਹੈ ਤੋ ਐਸ ਕਰਕੇ ਆਪਾਂ ਸਾਰੀ ਪਾਰਟੀ ਬਣ ਕਰੀਏ ਕੀ ਬਾਦਲ ਸਾਹਿਬ ਦੀ ਸੋਚ ਕਾਲੀ ਦਲ ਦੀ ਸੋਚ ਪੰਧ ਦੀ ਸੋਚ ਨੂੰ ਆਪਾਂ ਬਰਕਰਾਰ ਕਾਇਮ ਕਰੀਏ ਤੇ ਮੈਂ ਦਿਲ ਦੀ ਗਹਿਰਾਈਆਂ ਤੋਂ ਸਾਰੀ ਪਾਰਟੀਆਂ ਦੇ ਸਾਰੀ ਪਾਰਟੀਆਂ ਦੀ ਲੀਡਰਸ਼ਿਪ ਆਈ ਹੈ ਮੈਂ ਦਿਲੋਂ ਧੰਨਵਾਦ ਕਰਦਾ ਤੇ ਮੈਂ ਦਿਲੋਂ ਧੰਨਵਾਦ ਇਸ ਕਰਦੀ ਹੈ ਕਿ ਸਾਰੇ ਲੋਕ ਆਏ ਆ ਦਿਲੋਂ ਆਏ ਆ ਕਹਿੰਦਾ ਕਿਸੇ ਨੂੰ ਕਿਹਾ ਵੀ ਨਹੀਂ ਨਾ ਹੋ ਗਿਆ ਫਿਰ ਵੀ ਆਏ ਕਿਉਂਕਿ ਉਹਨਾਂ ਦਾ ਪਿਆਰ ਹੀ ਇੰਨਾ ਬਾਦਲ ਸਾਹਿਬ ਨੇ ਵੰਡਿਆ ਸੀ ਪੂਰੀ ਜ਼ਿੰਦਗੀ ਕਿ ਅੱਜ ਜਿਹੜੀ ਸਾਰੇ ਆ ਪਿਆਰ ਕਰਕੇ ਆਏ ਆ ਤੇ ਮੈਂ ਸਾਰੇ ਲੀਡਰਸ਼ਿਪ ਜਿਹੜੇ ਆ ਇਹੋਨਾਂ ਧੰਨਵਾਦ ਆਪਣੀ ਪਾਰਟੀ ਦੀ ਲੀਡਰਸ਼ਿਪ ਆਈ ਉਹਨਾਂ ਧੰਨਵਾਦ ਸੰਤ ਮਹਾਪੁਰਖਾ ਇਹ ਸਾਰਿਆਂ ਦੇ ਚਰਨਾਂ 'ਚ ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਹਾਡੇ ਮਹਾਪੁਰਖਾਂ ਦੇ ਆਸ਼ੀਰਵਾਦ ਨਾਲ ਆਪਣੀ ਪਾਰਟੀ ਤਕੜੀ ਹੋਊਗੀ ਸਾਨੂੰ ਮੇਰ ਵੀ ਕਰ ਤੇ ਨਾਲੇ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ ਹੈ ਪ੍ਰਸ਼ਾਦਾ ਛੱਕ ਕੇ ਜਾਇਓ ਤੇ ਪ੍ਰਸ਼ਾਦ ਲੈ ਕੇ ਜਾਇਓ ਉਹਦੇ ਪ੍ਰਸ਼ਾਦਾ ਵੀ ਛੱਕ ਕੇ ਜਾਇਓ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ